ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਮਟਰ ਪਨੀਰ ਦੀ ਭੁਰਜੀ। ਬਣਾਉਣ ਦਾ ਤਰੀਕਾ ਉਹੀ ਹੈ, ਸਿੰਪਲ ਤਰੀਕਾ, ਸਿਰਫ ਇੱਕ ਚੀਜ਼ ਪਾਉਣ ਦੇ ਨਾਲ ਮਟਰ ਪਨੀਰ ਦੀ ਭੁਰਜੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਜੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਮਟਰ ਪਨੀਰ ਦੀ ਭੁਰਜੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਇਹ ਭੁਰਜੀ ਅਸੀਂ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰਦੇ ਆ ਮਟਰ ਪਨੀਰ ਦੀ ਭੁਰਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਪਨੀਰ ਦੀ ਸਬਜ਼ੀ। ਇਹ ਤੁਸੀਂ ਦੇਖ ਹੀ ਲਿਆ ਹੋਣਾ ਕਿ ਪਨੀਰ ਅਸੀਂ ਲੈ ਆਏ। ਪਨੀਰ ਨੂੰ ਇਸ ਤਰ੍ਹਾਂ ਛੋਟੇ ਛੋਟੇ ਇਹਦੇ ਪੀਸ ਕੱਟ ਲਏ, ਕੁਛ ਅਸੀਂ ਚੂਰਾ ਬਣਾ ਲਿਆ ਤੇ ਥੋੜ੍ਹਾ ਜਿਹਾ ਇਹਦੇ ਪੀਸ ਕੱਟ ਲਏ ਹੈ। ਅੱਜ ਅਸੀਂ ਜਿਹੜੀ ਪਨੀਰ ਦੀ ਭੁਰਜੀ ਬਣਾਉਣੀ ਹੈ, ਬਣਾਉਣੀ ਉਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਨੀਰ ਦੀ ਭੁਰਜੀ ਬਣਾਈ ਜਾਂਦੀ ਹੈ। ਇਹਦਾ ਫਲੇਵਰ ਬਿਲਕੁਲ ਅਲੱਗ ਹੋਊਗਾ ਤੇ ਇਹਦੇ ਵਿੱਚ ਕਈ ਅਸੀਂ ਅਲੱਗ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਇਹ ਬਿਲਕੁਲ ਚੇਂਜ ਹੋ ਜਾਂਦਾ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਹੈ। ਹੁਣ ਚੱਲਦੇ ਆ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆਪਾਂ ਸਰੋਂ ਦਾ ਤੇਲ। 2 ਤੋਂ 3 ਚਮਚੇ ਪਾਣੇ ਆ, ਜ਼ਿਆਦਾ ਨਹੀਂ ਕਿ ਦੁਬਾਰਾ ਅਸੀਂ ਫੇਰ ਇੱਕ ਅਲੱਗ ਤੜਕਾ ਲਾਵਾਂਗੇ ਹੈ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆ ਹਰੇ ਮਟਰ। ਹੁਣ ਤੁਸੀਂ ਕਹੋਗੇ ਇਹਦੇ ਵਿੱਚ ਕਿਹੜਾ ਅਲੱਗ ਤਰੀਕਾ ਹੈ ਕਿ ਹਰੇ ਮਟਰ ਪਾ ਕੇ ਤਾਂ ਪਨੀਰ ਦੀ ਭੁਰਜੀ ਬਣਾਈ ਹੀ ਜਾਂਦੀ ਹੈ। ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ, ਉਹ ਅਸੀਂ ਪਾਵਾਂਗੇ ਹੈ ਇਹ ਪੂੰਗਰੇ, ਜਿਹੜੇ ਵੱਡੇ ਸਾਈਜ਼ ਦੇ ਹੁੰਦੇ ਆ। ਇਹਦੇ ਨਾਲ ਫਲੇਵਰ ਬਿਲਕੁਲ ਭੁਰਜੀ ਦਾ ਅਲੱਗ ਹੋ ਜਾਂਦਾ। ਤੁਸੀਂ ਮਟਰ ਭੁਰਜੀ ਖਾਧੀ ਹੋਣੀ ਹੈ, ਮਟਰ ਪਨੀਰ ਭੁਰਜੀ ਹੈ, ਤਾਂ ਤੁਸੀਂ ਜੇ ਤੁਹਾਡੇ ਕੋਲ ਪੂੰਗਰੇ ਹੈ ਤਾਂ ਤੁਸੀਂ ਇਹਦੇ ਵਿੱਚ ਇੱਕ ਤਰ੍ਹਾਂ ਤੁਸੀਂ ਇੱਕ ਵਾਰੀ ਇਹਦੇ ਵਿੱਚ ਪੂੰਗਰੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਵਧੀਆ ਬਣਦੀ ਹੈ। ਦੋ ਪਾ ਦਿੰਦੇ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਦਿੰਦੇ ਥੋੜ੍ਹਾ ਜਿਹਾ ਨਮਕ। ਨਮਕ ਪਹਿਲਾਂ ਥੋੜ੍ਹਾ ਪਾਉਣਾ ਹੈ ਤੇ ਬਾਅਦ ਵਿੱਚ ਜਦ ਅਸੀਂ ਤੜਕਾ ਲਾਵਾਂਗੇ ਆ ਭੁਰਜੀ ਨੂੰ ਤੇ ਥੋੜ੍ਹਾ ਨਮਕ ਅਸੀਂ ਜ਼ਿਆਦਾ ਪਾਵਾਂਗੇ ਆ। ਇੱਕ ਤਾਂ ਇਹਨੂੰ ਅਲੱਗ ਭੁੰਨਣ ਨਾਲ ਇਹਦਾ ਕਲਰ ਇਸੇ ਤਰ੍ਹਾਂ ਹਰਾ ਬਣਿਆ ਰਹਿੰਦਾ ਹੈ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਹੈ। ਤੁਸੀਂ ਵਿੱਚ ਪਾ ਕੇ ਵੀ ਭੁੰਨ ਸਕਦੇ ਹੋ। ਇਸ ਤਰ੍ਹਾਂ ਮਟਰ ਤੇ ਪੂੰਗਰਿਆਂ ਨੂੰ ਤੁਸੀਂ ਅਲੱਗ ਪਹਿਲਾਂ ਭੁੰਨ ਲਓ ਤੇ ਬਾਅਦ ਵਿੱਚ ਤੜਕਾ ਲਾ ਲਓ।
ਤੁਸੀਂ ਦੋਹਾਂ ਤਰੀਕਿਆਂ ਦੇ ਨਾਲ ਇਸ ਤਰ੍ਹਾਂ ਭੁਰਜੀ ਬਣਾ ਸਕਦੇ ਹੋ, ਪਨੀਰ ਦੀ ਭੁਰਜੀ। ਹੁਣ ਅਸੀਂ ਇਹਨੂੰ 6 ਤੋਂ 7 ਕੁ ਮਿੰਟ ਪਹਿਲਾਂ ਇਹਨਾਂ ਦੋਹਾਂ ਚੀਜ਼ਾਂ ਨੂੰ ਪਕਾ ਲੈਂਦੇ ਆ। ਨਮਕ ਪਾਉਣ ਨਾਲ ਇੱਕ ਤਾਂ ਇਹ ਜਲਦੀ ਸੌਫਟ ਹੋ ਜਾਂਦੇ ਆ ਤੇ ਜਲਦੀ ਹੀ ਇਹ ਪੱਕ ਜਾਂਦੇ ਆ। ਮਟਰ ਤੇ ਪੂੰਗਰੇ ਸਾਡੇ ਭੁੱਜ ਕੇ ਤਿਆਰ ਹੈ। ਹੁਣ ਲਾਉਂਦੇ ਆ ਮਟਰ ਪਨੀਰ ਦੀ ਭੁਰਜੀ ਨੂੰ ਤੜਕਾ। ਉਸੀ ਪੈਨ ਵਿੱਚ 2 ਤੋਂ 3 ਕੁ ਚਮਚੇ ਤੇਲ ਦੇ ਹੋਰ ਪਾ ਲੈਂਦੇ ਆ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ। ਇਹਦੇ ਵਿੱਚ ਆਪਾਂ ਬਹੁਤ ਹੀ ਘੱਟ ਮਸਾਲੇ ਪਾਵਾਂਗੇ। ਇਹਦੇ ਵਿੱਚ ਅਸੀਂ ਪਾਊਡਰ ਮਸਾਲੇ ਜਿਹੜੇ ਪਾਵਾਂਗੇ ਆ, ਦੋ ਤੋਂ ਤਿੰਨ ਪਾਊਡਰ ਮਸਾਲੇ ਹੀ ਪਾਵਾਂਗੇ ਆ। ਇਹਦੇ ਵਿੱਚ ਜਿਹੜੇ ਆਪਾਂ ਪੂੰਗਰੇ ਪਾਏ ਆ, ਉਹਦੇ ਨਾਲ ਹੀ ਇਹ ਭੁਰਜੀ ਬਹੁਤ ਜ਼ਿਆਦਾ ਸਵਾਦ ਬਣ ਜਾਂਦੀ ਹੈ। ਹੁਣ ਪਾ ਦਿੰਦੇ ਇਹਦੇ ਵਿੱਚ ਪਿਆਜ਼, ਦੋ ਪਿਆਜ਼ ਲਏ ਆ, ਤੁਸੀਂ ਘੱਟ ਜ਼ਿਆਦਾ ਕਰ ਸਕਦੇ ਹੋ। ਹਰੀ ਮਿਰਚ, ਜੇ ਹਰੀ ਮਿਰਚ ਤੁਹਾਡੀ ਜ਼ਿਆਦਾ ਤਿੱਖੀ ਹੈ ਤਾਂ ਥੋੜ੍ਹੀ ਪਾਓ, ਨਹੀਂ ਤਾਂ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ। ਇਹਨਾਂ ਨੂੰ ਵੀ ਹਲਕਾ ਜਿਹਾ ਗੋਲਡਨ ਬਰਾਊਨ ਕਰ ਲੈਣਾ ਪਿਆਜ਼ਾਂ ਨੂੰ। ਪਿਆਜ਼ ਵੀ ਸਾਡੇ ਗੋਲਡਨ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਪਾ ਦਿੰਦੇ ਆ ਹਲਦੀ ਪਾਊਡਰ, ਨਮਕ। ਨਮਕ ਥੋੜ੍ਹਾ ਪਾਣਾ, ਕਿਸ ਤਰ੍ਹਾਂ ਪਹਿਲਾਂ ਵੀ ਆਪਾਂ ਨਮਕ ਇਹਦੇ ਵਿੱਚ ਪਾਇਆ ਹੋਇਆ ਹੈ। ਬਸ ਆਪਾਂ ਦੋ ਹੀ ਇਹ ਪਾਊਡਰ ਮਸਾਲੇ ਪਾਣੇ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਦੋ ਟਮਾਟਰ। ਇਹਨਾਂ ਨੂੰ ਜ਼ਿਆਦਾ ਨਹੀਂ ਪਕਾਣਾ, ਇਹਨਾਂ ਨੂੰ ਟਮਾਟਰਾਂ ਨੂੰ ਬਸ ਹਲਕੇ ਜਿਹੇ ਹੀ ਪਕਾਣੇ ਆ ਕਿ ਆਪਾਂ ਖੜਵੇਂ ਜਿਹੇ ਹੀ ਰੱਖਣੇ ਆ ਇਹ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਹਰੇ ਮਟਰ ਤੇ ਪੂੰਗਰੇ ਜਿਹੜੇ ਆਪਾਂ ਫਰਾਈ ਕਰਕੇ ਰੱਖੇ ਹੋਏ ਆ। ਤੇ ਨਾਲ ਹੀ ਪਾ ਦਿੰਦੇ ਇਹਦੇ ਵਿੱਚ ਪਨੀਰ। ਪਨੀਰ ਤੁਸੀਂ ਥੋੜ੍ਹਾ ਜਿਹਾ ਤੁਸੀਂ ਇਸ ਤਰ੍ਹਾਂ ਚੂਰਾ ਕਰ ਲਓ ਤੇ ਥੋੜ੍ਹੇ ਜਿਹੇ ਤੇ ਤੁਸੀਂ ਇਸ ਤਰ੍ਹਾਂ ਪਤਲੇ ਪਤਲੇ ਪੀਸ ਕਰ ਲਓ। ਫਿਰ ਦੇਖੋ ਇਹਦੀ ਪਨੀਰ ਦੀ ਭੁਰਜੀ ਕਿੰਨੀ ਜ਼ਿਆਦਾ ਸਵਾਦ ਬਣਦੀ ਹੈ, ਇੱਕ ਅਲੱਗ ਤਰ੍ਹਾਂ ਬਣ ਜਾਂਦੀ ਹੈ। ਹੁਣ ਅਸੀਂ ਇਹਨੂੰ 2 ਤੋਂ 3 ਕੁ ਮਿੰਟ ਇਹਨੂੰ ਪਕਾ ਲੈਂਦੇ, ਢੱਕ ਕੇ ਵੀ ਪਕਾ ਸਕਦੇ ਤੁਸੀਂ ਇਸ ਤਰ੍ਹਾਂ ਵੀ, ਕਿ ਮਸਾਲਾ ਪਨੀਰ ਵਿੱਚ ਵੀ ਐਨ ਇਹ ਰਚ ਜਾਵਾ। ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਘਰ ਵਿੱਚ ਮਹਿਮਾਨ ਆ ਜਾਵੇ ਤਾਂ ਪਤਾ ਨਾ ਲੱਗਾ ਕੀ ਬਣਾਉਣਾ, ਤਾਂ ਤੁਸੀਂ ਇਸ ਤਰ੍ਹਾਂ ਮਟਰ ਪਨੀਰ ਦੀ ਭੁਰਜੀ ਮਿੰਟਾਂ ਸਕਿੰਟਾਂ ਵਿੱਚ ਬਣਾ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਹੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ। ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਲੱਗਦੀ ਹੈ, ਖਾਣ ਨੂੰ ਤਾਂ ਬਹੁਤ ਹੀ ਟੇਸਟੀ ਹੁੰਦੀ ਹੈ। ਹੁਣ ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਚੱਲਦਾ ਹੈ, ਹਰੀਆਂ ਸਬਜ਼ੀਆਂ ਬਹੁਤ ਹੀ ਤਾਜ਼ੀਆਂ ਤਾਜ਼ੀਆਂ ਆਉਂਦੀਆਂ ਹੈ ਤੇ ਬੱਚੇ ਬਹੁਤ ਹੀ ਘੱਟ ਖਾਣਾ ਪਸੰਦ ਕਰਦੇ ਹੈ। ਪਨੀਰ ਤਾਂ ਭਲਾ ਉਹਨਾਂ ਨੂੰ ਹਰ ਰੋਜ਼ ਦਿਓ, ਪਰ ਇਸ ਤਰ੍ਹਾਂ ਹਰੀਆਂ ਸਬਜ਼ੀਆਂ ਨਹੀਂ ਖਾਣੀ ਚਾਹੁੰਦੇ। ਤਾਂ ਇਸ ਤਰ੍ਹਾਂ ਬੱਚਿਆਂ ਨੂੰ ਹਰੀਆਂ ਸਬਜ਼ੀਆਂ ਵੀ ਖਿਲਾ ਸਕਦੇ ਹੋ ਤੇ ਪਨੀਰ ਵੀ ਤੁਸੀਂ ਖਿਲਾ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਊਗੀ। ਮਟਰ ਪਨੀਰ ਦੀ ਭੁਰਜੀ ਬਣ ਕੇ ਤਿਆਰ ਹੈ ਸਾਡੀ ਮਟਰ ਪਨੀਰ ਦੀ ਭੁਰਜੀ। ਇੱਕ ਤਾਂ ਇਹਨੂੰ ਟਾਈਮ ਨਹੀਂ ਲੱਗਦਾ, ਤੜਕਾ ਅਸੀਂ ਉਸੇ ਤਰ੍ਹਾਂ ਲਾਇਆ ਹੈ ਸਿੰਪਲ ਜਿਹੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਸਬਜ਼ੀ ਨੂੰ ਤੜਕਾ ਲਾਉਂਦੇ ਹੀ ਹੈ। ਸਿਰਫ ਇੱਕ ਚੀਜ਼ ਪਾਉਣ ਦੇ ਨਾਲ ਇਹਦਾ ਫਲੇਵਰ ਬਿਲਕੁਲ ਚੇਂਜ ਹੋ ਜਾਂਦਾ ਹੈ। ਤੁਸੀਂ ਚੂਰਾ ਕਰਨ ਦੀ ਬਜਾਏ ਪੀਸ ਕੱਟ ਲਓ ਤਾਂ ਹੋਰ ਵਧੀਆ ਲੱਗਦਾ ਹੈ। ਜਿਸ ਤਰ੍ਹਾਂ ਬੇਸਣ ਪਾ ਕੇ ਵੀ ਮਟਰ ਪਨੀਰ ਦੀ ਭੁਰਜੀ ਬਣਾਈ ਜਾਂਦੀ ਹੈ, ਆਪਾਂ ਸੋਚਿਆ ਥੋੜ੍ਹਾ ਜਿਹਾ ਅੱਜ ਅਸੀਂ ਅਲੱਗ ਤਰੀਕੇ ਦੇ ਨਾਲ ਮਟਰ ਪਨੀਰ ਦੀ ਭੁਰਜੀ ਬਣਾਉਂਦੇ ਹੈ। ਇਸ ਭੁਰਜੀ ਨੂੰ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਸਵੇਰ ਨੂੰ ਪਾ ਸਕਦੇ ਹੋ। ਹੁਣ ਬਣ ਕੇ ਤਿਆਰ ਹੈ ਸਾਡੀ ਮਟਰ ਪਨੀਰ ਤੇ ਪੂੰਗਰਿਆਂ ਦੀ ਭੁਰਜੀ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਏ। ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।